ਉਹਨਾਂ ਦੀ ਬਹੁਤ ਪ੍ਰਾਣੀਆਂ ਮੰਗਾ ਸੀ ਕਿ ਉਹਨਾਂ ਨੂੰ ਵੀ ਇਨਸਪੈਕਟਰ ਰਾਜ ਦਾ ਸਮਾਂ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇਨਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੀ ਇਹ ਸਾਡੇ ਕੋਲੇ ਰਿਪੋਰਟ ਨਹੀਂ ਲੈਣੀ ਤੂੰ ਫਿਰ ਇਸੇ ਬਿਹਾਰੀ ਆਣੇ ਕਿ ਤਰ੍ਹਾਂ ਕੀਤਾ ਉਹ ਫਿਰ ਅੱਗੇ ਰਾਜ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕ腐ਸ਼ਨ ਵੱਲ ਜਾਂਦੇ ਸੀ ਸਵਜਸੀ ਕੈਬਨਿਟ ਦੇ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਅਲਬੇ ਆਪਣੇ ਕਾਲ ਚੱਲਦੀ ਸੀ 1958 55 ਦਾ ਜਿਹੜੇ ਐਕਟ ਨੇ ਉਹ ਅਜੇ ਤੱਕ ਜਿਹੜ ਨੇ ਉਹ ਚੱਲ ਨਹੀਂ ਜਾਂਦੇ ਨੇ ਕਿਸੇ ਨੇ ਦੇਖਿਆ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੰਤਰੀ ਸਾਹਿਬ ਜਿਹਨਾਂ ਨਾਲ ਕੁਝ ਹੋਰ ਆਇਆ ਮੰਤਰੀ ਸਾਹਿਬ ਵੀ ਨਾਲ ਨੇ ਮਨਵੇਸ਼ ਜੀ ਬੈਠੇ ਹੈਗੇ ਸਾਹਿਬ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਯਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਹੋ ਰੱਖਦੇ ਸੀਗੇ ਹੈਲਪ ਪਰ ਇਹ ਦੁਕਾਨ ਤੇ ਕੋਈ ਕੰਮ ਕਰ ਰਿਹਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਸਾਹ ਮੰਗ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਤੂੰ ਅਕਾਊਂਟਸ ਰੱਖਿਆ ਐ ਰਿਕਾਰਡ ਰੱਖਿਆ ਨਹੀਂ ਰੱਖਿਆ ਉਹਨਾਂ ਸੀ ਨੂੰ ਵਧਾ ਕੇ 20 ਕਰਦਾ ਕਿ 20 ਜਬ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇਨਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦਿੱਕਤ ਸੇ ਕਰ ਚੀ ਵੀ ਲੋੜ ਨਹੀਂ ਪੋਗੀ ਜ਼ਰੂਰ ਦੇਖੋ 20 ਤੋਂ ਉੱਪਰ ਜਿਹੜੇ ਨੇ ਉਹਨਾਂ ਦਾ ਜਿਹੜਾ ਸਾਰੀ ਅਨੰਦੀ ਦੀ ਸਟੇਸ਼ਨ ਸਾਰਾ ਕੁਝ ਹੋਊਗਾ ਤੇ ਵੀ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹਨੂੰ ਰਿਸਪੈਕਟਰ ਦੀਆਂ ਧਮਕੀਆਂ ਨਾ ਕੋਈ ਫालतू ਜੁਰਮਾਨੇ ਨਾ ਵਾਰ-ਵਾਰ ਚੱਕਰ ਪਾਉ। ਤਾਂ ਉਹ ਆਰਾਮ ਨਾਲ ਕੰਮ ਕਰ ਸਕਦੇ ਨੇ। ਲਗਭਗ 94% 98% 95% 95% ਇਹਦੇ ਵਿੱਚ ਕਵਰ ਹੋ ਜਾਂਦੇ ਨੇ B ਜਾਂ B ਤੋਂ ਥੱਲੇ ਵਾਲੇ ਸਿਰਫ 5% ਨੇ ਜਿਹੜੇ B ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨਿਆਂ ਦੀ ਜਾਣਕਾਰੀ ਦੇਣੀ ਹੋਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ 100 ਦਿਨਾਂ ਦਾ ਰਿਪੋਰਟ ਦੇਜੇ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀਗੇ। ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ਓਵਰਟਾਈਮ ਦਾ ਸਾਦੇ ਸੀ ਉਹਦੇ ਪੈਸੇ ਮਿਲਦੇ ਸਨ। ਹੁਣ ਇਹਨੂੰ ਵਧਾ ਕੇ 144 ਘੰਟੇ ਕਰਤਾ ਜੀ। ਜੱਲਾ ਕਰਤੇ ਨਾ ਬਣਾ ਕਰਤੇ। ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ ਜੋ 9ਵਾਂ ਘੰਟਾ ਕੰਮ ਕਰਦੇ ਐ ਤਾਂ ਜਿੱਦ ਨੂੰ 2 ਘੰਟੇ ਮਿਲਦੇ ਐ। ਉਹਨੇ ਉਹਨੂੰ ਇੱਕ ਘੰਟੇ ਦੇ ਡਬਲ ਵਿੱਚ ਦਿੱਤੀ ਦੋ ਘੰਟੇ ਵਿੱਚ। ਕਲੀਅਰ ਹੈ ਜੀ? ਸੋ ਉਹਨੇ ਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ। ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਕੰਪਨੀ ਅੰਦਰ ਉਹ ਵੀ ਜਿਹੜੇ ਉਹ ਵਧੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ। ਉਹਦੇ 'ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਲੁਕ ਰੂਡਾ। ਫਿਰ ਵੀ ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਦੇ ਨਹੀਂ ਮਿਲਦੀ ਪੋਰਟਲ ਤੇ ਉਹਨਾਂ ਨੇ 24 ਘੰਟਿਆਂ ਤੋਂ ਬਾਅਦ ਹੋ ਗਏ ਤਾਂ ਮੰਨਿਆ ਜਾਊਗਾ ਕਿ ਅਪਰੂਵ ਹੋ ਗਏ ਯਾਨੀ ਕਿ 24 ਘੰਟੇ ਮੈਕਸਿਮਮ ਹੋ ਗਏ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਨੂੰ ਮਿਲ ਜੂ ਕੋਈ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ 3 ਮਹੀਨਿਆਂ ਦਾ ਸਮਾਂ ਹੋਵੇ ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕੋਈ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇਵਾ ਕੇ ਦੁਬਾਰਾ ਕਰਨਾ ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ ਚ ਜਾਂਦੇ ਨੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਜਾਂਦੀ ਸੀ ਜੁਰਮਾਨਾ 100 ਰੁਪਏ ਆਉਣਾ ਹੁੰਦਾ ਸੀ ਪਰ ਕੋਰਟ ਜਾਣ ਦੇ ਵਧੇ ਮਤੇ ਖਰਚੇ ਜਾਂਦੇ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ ਉਹਨੇ ਕੰਮ ਕਰਨਾ ਹੁੰਦਾ ਹੈ ਹਨਾ ਉਹ ਸਭੋਂ ਹੋਰ ਕਿੰਨੇ ਬੰਦਿਆਂ ਨੂੰ ਰੋਸ ਕਰ ਦਿੰਦਾ ਉਹ ਪਰਿਵਾਰ ਫੜਦਾ ਟੈਕਸ ਭਰਦਾ ਇਸ਼ੂ ਹੁੰਦਾ ਤੋਂ ਆ ਇੱਕ ਬਖਤ ਜਿਹੜਾ ਹੁਣ ਇਹ ਬਦਲਾਅ ਹੈ ਤੇ ਹੁਣ ਕੋਈ ਡਰ ਨਹੀਂ ਕੋਈ ਇੰਸਪੈਕਟਰ ਆਜ ਨਹੀਂ ਹੁਣ ਸਿਰਫ ਤਾਂ ਕਿ ਉਹ ਹੋ ਗਈ ਤਾਂ ਅਸੀਂ ਚਾਹੁੰਦੇ ਆ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ ਅੱਗੇ ਵਧੇ ਪੰਜਾਬ ਨੂੰ ਅੱਗੇ ਵਧਾਵੇ ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦ ਵਿੱਚ ਹਿੱਸੇਦਾਰ ਬਿਨਾਂ ਖੜੂਗੀ ਤੇ ਅੱਜ ਦਾ ਇਹ ਇਹਨੂੰ ਵਿਧਾਨ ਸਭਾ ਚ ਲੈ ਕੇ ਕੋਈ ਆਖਦਾ ਹੈ ਜੇ ਇਹਨੂੰ ਵਿਧਾਨ ਸਭਾ ਚ ਲੈ ਆਇਆ ਲਿਆਉਣਾਂਗੇ ਉੱਥੋਂ ਪਾਸ ਕਰਕੇ ਤੇ ਲਾਗੂ ਹੋ ਜਾਊਗਾ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫालतੂ ਦੀਆਂ ਸਰਕਾਰੀ ਪਹਿਲਾਂ ਦੇ ਵਿੱਚ ਉਲਝਣਾ ਜਿਹੜੀਆਂ ਪੈਂਦੀਆਂ ਨੇ ਉਹਨਾਂ ਨੂੰ ਬਚਾਅ ਹੋ ਸਕਦਾ ਤੇ ਮੈਂ ਇਕ ਵਾਰੀ ਮੰਤਰੀ ਸਾਹਿਬ ਨੂੰ ਕਹੂੰਗਾ ਜੇ ਕੋਈ ਡਿਟੇਲ ਐਸਟੈਂਡਿੰਗ ਹੈ। ਬਸ ਸਰ ਤੁਸੀਂ ਐਕਟ ਦਾ ਨਾਮ ਉਹ ਆਪ ਕੋ ਬੋਲੋ। ਇਹ ਹੈਗਾ ਜੀ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਇੰਗਲਿਸ਼ ਚ ਜਿੰਨ ਕਹਿੰਦੇ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ ਐਕਟ 1958 ਪੰਜਾਬੀ ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1959 ਇਹ ਰਿੱਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ ਤਵਾਨ ਜੀ ਜੀ ਇਹਦਾ ਪੂਰਾ ਵੀ ਜਿਹੜੀ ਲੇਬਰ ਟੱਕ ਸਭਾ ਉਹ ਤੁਸੀਂ 8 ਘਰ ਤੋਂ ਕਹੋਦਾ ਕਿ 12 ਘਰ ਤੱਕ ਉਹਦਾ ਲੇਬਰ ਐਕਟ ਤੇ ਵੀ ਚਾਹੁੰਦਾ ਸੀ ਮੈਂ ਇਹ ਚਾਹੁੰਦਾ ਨਹੀਂ ਕਿ ਉਹਦਾ ਨਹੀਂ ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਅਸੀਂ ਇਹ ਵੀ ਹਮ ਆਉਣ ਵਾਲੇ ਦਿਨਾਂ ਚ ਕੋਈ ਹੋਰ ਲੇਬਰ ਐਕਟ ਦਾ ਵੀ ਖਸੋਦਾ ਹੋਗੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਂ ਵੀ ਰਿਸ਼ਟਾ ਬਣੋਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ ਤੁਹਾਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ 25 32 ਸਕੀਮਾਂ ਜਿਹੜੀ ਉਹਨਾਂ ਦੀ ਭਲਾਈ ਵਾਸਤੇ ਸੁਰੱਖਤਾ ਵਾਸਤੇ ਉਹ ਉਹਨਾਂ ਤੇ ਵੀ ਲਾਗੂ ਹੋਊਗਾ ਉਹਨਾਂ ਕੋਲ ਕੋਡਿਕਲ ਠੀਕ ਹੈ ਉਹ ਲੇਬਰ ਐਕਟ ਦੇ ਆ ਵੀ ਲਾਉਂਦੇ ਆ ਪਰ ਇਹਦੇ ਵਿੱਚ ਤੁਸੀਂ ਜੜੀ ਉਹਨਾਂ ਦੀ 8 ਘੰਟੇ ਤੋਂ 12 ਘੰਟੇ ਦੀ ਨੇ ਕੰਪਨੀ ਕੀ ਦੀ ਨਾ ਜੋ ਲਾਉਣਾ ਚਾਹੁੰਦੇ ਨੇ ਜਿ ਲਾਉਣਾ ਚਾਹੁੰਦੇ ਨੇ ਉਹ ਨੌ ਘੰਟੇ ਕਿਹਾ ਪਰ ਡਬਲ ਹੋ ਜਾਏਗਾ ਜੀ ਕੰਮ ਦੀ ਲਿਮਟ ਹੋ ਗਈ ਤਾਂ ਦੋਨੇ ਆਪਰੇ ਐਂਟਰ ਆ ਲੈ ਕਿਹਨੇ ਜੀ ਨੌ ਘੰਟੇ ਬਾਅਦ ਲਾਏਗਾ ਡਬਲ ਹੋ ਗਈ ਆਪਣਾ ਇੱਕ ਘੰਟੇ ਦੀ ਡਬਲ ਹੋਏਗਾ ਸਾਰੀ ਸਟਾਫ ਦਾ ਆ ਇੱਕ ਘੰਟੇ ਦੀ ਪਰ ਆਪਾਂ ਕਹਿੰਦੇ 12 ਘੰਟੇ ਦੀ ਸ਼ਿਫਟ ਕਰਤੀ ਹੈ ਨਹੀਂ ਸ਼ਿਫਟ ਕਰਾਂਗੇ ਸ਼ਿਫਟ ਨਹੀਂ ਕਿ ਸ਼ਿਫਟ ਲੀਕ ਕਰਾਂਗੇ ਇਹ ਮਨਵਜੀ ਇਹ 12 ਘੰਟੇ ਤੱਕ ਸਰ ਕੰਮ ਕਰ ਸਕਦੇ ਆ 12 ਘੰਟੇ ਤੱਕ ਨਾ 12 ਘੰਟੇ ਆਇਗਾ ਤਾਂ ਦਾ 12 ਘੰਟੇ ਦਾ ਕੰਮ ਕਰਾਇਆ ਜਾ ਸਕਦਾ ਜੇ ਇੱਕ ਦਿਨ ਤੇ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ 9 ਘੰਟੇ ਤੱਕ ਉਹ ওভারਟਾਈਮ ਨਹੀਂ ਜਾਂ 9 ਤੋਂ ਬਿਉਂਡ ਜਿਹੜੇ 3 ਘੰਟੇ ਲਾਓਗੇ ਉਹਦੇ ਡਬਲ ਪੈਸੇ ਠੀਕ 12 ਘੰਟੇ ਦੇ ਡਬਲ ਹੋ ਗਏ ਤੇ ਬਰਾਬਰ ਲੇਬਰ ਦਾ ਟਾਈਮ ਹਰ ਹਫਤੇ ਮੰਨਿਆ ਜਾਂਦਾ 9 ਘੰਟੇ ਸਹੀ ਬਸ ওভার ਉਹਦੇ ਵਿੱਚ ਬ੍ਰੇਕ ਵੀ ਹੈ ਨਾ ਤੁਸੀਂ ਕਰ ਸਕਦੇ 8 ਘੰਟੇ ਮੰਨਿਆ ਜਾਊਗਾ ਜੀ ਜੇ ਤੁਸੀਂ ਡਾਇਰੈਕਟ ਮੰਨਿਓ 8 ਹੀ ਮੰਨਿਆ ਜਾਊ ਉਹਦੇ ਚ ਬ੍ਰੇਕ ਆ ਗਈ ਨਾ ਰੋਟੀ ਖਾਣੀ ਆ ਉਹਨੇ ਚਾਹ ਪੀਣੀ ਆ ਉਸ ਗੱਲ ਦੀ ਪਹਿਲਾਂ ਪਹਿਲਾਂ ਅੱਧੇ ਘੰਟੇ ਦੀ ਹਾਂ ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਆ ਉਹਨਾਂ ਨੂੰ ਹੀ ਮੌਕਾ ਦੇ ਦਿਆਂ ਜਿਹੜੇ ਉਹ ਬਦ ਕਰਨਾ ਚਾਹੁੰਦੇ ਨੇ ਬਹੁਤ ਸਾਡੇ ਕੋਲੇ ਸਟੇਕ ਹੋਟਲ ਦੀਆਂ ਬਹੁਤ ਸਾਰੀ ਡਿਮਾਂਡ ਆ ਗਈਆਂ ਨੇ ਕਿ ਸਾਨੂੰ ਬਦ ਕੰਮ ਕਰਨ ਦਾ ਮੌਕਾ ਦਿਓ ਜੀ ਅਸੀਂ ਘੰਟਾ ਬਦਲਾ ਆਸਾਨ ਹੈ ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ ਸਟੇਕ ਹੋਟਲ ਨਾਲ ਗੱਲ ਕਰਕੇ ਉਹ ਤੋਂ ਬਾਅਦ ਇਹ ਸਭ ਚੁੱਕੇ ਦੇ ਚੁੱਕੇ ਕੋਈ ਪਉਏ ਮਾਫੀਆ ਬਣ ਜੂਆ ਕੋਈ ਹੋਰ ਜਿਹੋ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਚਾਹੀਦਾ ਤਾਂ ਉਹਨੂੰ ਡਬਲ ਮਿਲੂਗਾ ਨਹੀਂ ਤਾਂ ਨਾ ਨਾ ਜਲਦੀ ਮਾਰੀ ਇਹਨਾਂ ਸਭ ਬਹੁਤ ਸਾਰੇ ਲੋਕ ਤਾਂ ਓਵਰਟਾਈਮ ਵੀ ਲਗਾਦੇ ਹੈਗੇ ਪਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੇਤਨ ਜਦੋਂ ਤੁਸੀਂ ਕਹਿ ਤੀ ਡਬਲ ਸੈਲਰੀ ਮਿਲਣੀ ਚਾਹੀਦੀ ਹੈ ਪਰ ਉਹ ਵੇਤਰ ਨਹੀਂ ਮੇਰੇ ਪਾਸਾ ਉਹ EMPLOYE ਕਿੱਥੇ ਆ ਕੇ ਕੰਪਲੀਟ ਕਰੇਗਾ ਉਹ ਲਈ ਕਿ ਜਿਕਰ ਲੇਬਰ ਕੋਰਟ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਚੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ ਨਹੀਂ ਤੁਸੀਂ ਕੀ ਕਹਿ ਰਹੇ ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ ਜੀ ਕਿਉਂਕਿ ਬਹੁਤ ਸਾਰੇ ਓਵਰਟਾਈਮ ਵਿੱਚ ਰਹੇ ਹੈਗੇ ਨੇ ਲਗਾਉਂਦੇ ਨੇ ਓਵਰਟਾਈਮ ਅੱਜ ਦੀ ਰਿਪੋਰਟ ਵੀ ਲਗਾ ਰਹੇ ਪਰ ਉਹਨਾਂ ਨੂੰ ਉਹ ਮਿਲਦਾ ਨਾ ਨਹੀਂ ਮੇਰੇ ਪਾਸਾ ਇਹ ਦੀ ਅਸਲੀਤਾ ਸੀ ਕੀਤਾ ਇਹਨਾਂ ਦੇ ਜਾ ਕੇ ਕੰਪਲੀਟ ਕਰ ਸਕਦੇ ਆ ਬੇਸਿਕਲੀ ਹਾਂ ਮਤਲਬ ਅਸੀਂ ਇਹ ਹੀ ਚੀਜ਼ ਖਤਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਣ ਠੀਕ ਹੈ ਨਾ ਉਹਨਾਂ ਦਾ ਸ਼ੋਸ਼ਣ ਨਾ ਹੋਵੇ ਜੇ ਉਹਨਾਂ ਦਾ ਵੱਧ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਵੱਧ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਟ ਕੇ ਤਾਂ ਉਹਨੂੰ ਇੱਕ ਘੰਟੇ ਦੇ ਡਬਲ ਦੇਣਾ ਤੇ ਉਹ ਜੇ ਕੰਪਲੀਟ ਕਰਨੀ ਚਾਹੁੰਦੇ ਕੋਈ ਦੁਕਾਨਦਾਰ ਨਹੀਂ ਦਿੰਦਾ ਤਾਂ ਉਹਦੇ ਜੁਰਮਾਨੇ ਵੀ ਅਸੀਂ ਵਧਾਈ ਦੀ ਇਸ ਤਰ੍ਹਾਂ ਦੇ ਇਹ ਪਹਿਲਾਂ ਜਿਹੜਾ ਇਹ ਦੱਸਿਓ ਜਿਹੜੇ ਜੁਰਮਾਨੇ ਬਦਾਇਏ ਜੀ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਕਰਦਾ ਕਿ ਕਿਸੇ ਦੇ ਪੈਸੇ ਰੱਖਦਾ ਹੈ ਓਵਰਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦਿਨਾਰ ਕੋਈ ਚਲਾਕੀ ਕਰਦਾ ਤਾਂ ਉਹਦਾ ਇਹ ਦੇਖੋ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ 'ਚ ਜਾ ਕੇ ਭੋਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ ਏਲਸੀ ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਹੈ ਇਹ ਉਰੋਂ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਓਨੀ ਫੀਸ ਜਾ ਕੇ ਜਦੋਂ ਆਪਾਂ ਕਾਰ ਦਾ ਚਲਾਨ ਭਰੀਦਾ ਔਨ ਸਪੌਟ ਜਾ ਕੇ ਆਪਾਂ ਉਦੇ ਤੇ ਕੋਰਟ ਚ ਭਰਨ ਦੀ ਬਜਾਏ ਆਪਾਂ ਮਸ਼ੀਨ ਤੇ ਭਰਦੀਦਾ ਐ ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ ਆਪਣਾ ਉਹਦਾ ਜਿਹੜਾ ਚਲਾਨ ਹੈ ਜਿਹੜਾ ਔਨ ਸਪੌਟ ਭੁਗ ਸਕਦਾ ਜੀ ਉਹ ਸੀਐਮ ਸਰ ਜੀ ਸਰ ਜੀ ਸਰ ਦੇਖੀ ਜਿਹੜੇ ਦੁਕਾਨਦਾਰ ਜਿਵੇਂ ਤੁਸੀਂ ਕਹਿ ਰਹੇ ਹੋ ਛੋਟੇ ਦੁਕਾਨਦਾਰ ਨੂੰ ਫਾਇਦਾ ਮਿਲੇ ਲੇਕਿਨ ਜਦੋਂ ਦਾ ਰਿਕਾਰਡ ਹੀ ਨਹੀਂ ਉਹ ਰੱਖੇਗਾ ਐਮਪਲੋਈ ਦਾ ਆਪਣੇ ਵਰਕਰ ਦਾ ਇਹ ਰਿਕਾਰਡ ਰੱਖਦਾ ਹੈ ਇਹ ਵਾਇਲੇਸ਼ਨ ਚ ਆਉਂਬਾ ਗੜਦਾ ਹੁਣ ਵੀ ਰੱਖਦੇ ਆ ਨਹੀਂ ਨਹੀਂ ਰਿਪੋਰਟ ਤਾਂ ਹੁਣ ਵੀ ਰੱਖਦੇ 20 ਤੋਂ ਵੱਧ ਵਾਲੇ 5% ਨੇ ਉਧਰ ਰੱਖਦੇ ਰੱਖਦੇ 20 ਤੋਂ ਥੱਲੇ ਲੋੜ ਨਹੀਂ 20 ਤੋਂ ਥੱਲੇ ਕੋਈ ਨਹੀਂ ਇੰਸਪੈਕਟਰ ਰਾਜ ਖਤਮ ਕਰਦੇ ਉਹਨਾਂ ਦੀ ਚੈਕਿੰਗ ਹੀ ਨਹੀਂ ਹੋਏਗੀ ਤਾਂ ਫਿਰ ਨਹੀਂ ਨਹੀਂ ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਦਾ ਕੁਛ ਕੀੜੇ ਮਾਰ ਕੇ ਇੰਸਪੈਕਟਰ ਆ ਕਈ ਕਈ ਜਗ੍ਹਾ ਤੇ ਐਦਾਂ ਜੇ ਇੰਸਪੈਕਟਰ ਆ ਜਾਏ ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਕਿ ਇੰਸਪੈਕਟਰ ਆ ਗਿਆ ਸੈਂਪਲ ਭਰਨ ਆਲੇ ਆ ਗਏ ਫਰਨ ਆ ਗਏ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਇੱਕ ਦੇ ਹਰ ਰੋਜ਼ ਦੀ ਉਹਨਾਂ ਨੂੰ ਹੌਸਪਤਲ ਜਰੀ ਹੋਊਗੀ ਜੇ ਉਹਨਾਂ ਕੋਟਲ ਵੀ ਹੈ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਰਟੀਕੂਲਰ ਇਨਸਪੈਕਟਰ ਕੋਈ ਤਾਂ ਕਰਦਾ ਤਾਂ ਉਸ ਕੈਪ ਕਰਦਾ ਦਿਨੇ ਵਿਪਾਰਿਕ ਐਕਸ਼ਨ ਸਰ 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 ਇਹਨੂੰ ਦਾ ਸੋਸ਼ਲ ਰੈਗੂਲਾਈਜ਼ ਹੋ ਜਾਊਗਾ ਜੀ ਪਹਿਲੇ ਸੋਸ਼ਲ ਕੰਟੈਕਟ ਜੀ 8-9 ਘੰਟੇ ਤੱਕ ਇਨਸਪੈਕਟਰ ਚਲਾ ਜਾਂਦਾ ਸੀ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਜਿੱਤ ਪੈਸਾ ਨੇ ਪੁੱਛਿਆ ਸੀ ਸੇਮ ਹੈ ਲੇਬਰ ਲਾ ਸਾਰੇ ਐਪਲੀਕੇਬਲ ਨੇ ਸਾਰੀਆਂ ਸਹੂਲਤਾਂ ਚਾਹੇ ਹੋ ਮਤਲਬ ਉਹਦੇ ਘਰਦਿਆਂ ਨੂੰ ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹਨਾ ਲੇਬਰ ਲਾਅਜ਼ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿਨ੍ਹਾਂ ਨੇ ਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਹੈ ਅਸੀਂ ਉਹੀ ਸੇਮ ਉਹਨਾਂ ਨੂੰ ਮਿਲਦਾ ਪਰ ਤੁਸੀਂ ਲੇਬਰ ਲਾਅਜ਼ ਦੀ ਜਗਾ ਲੇਬਰ ਕੋਰਟ ਲੈ ਕੇ ਆਦੇ। ਸਰ ਜੇ ਤੁਸੀਂ ਲੇਬਰ ਕੋਰਟ ਦਾ ਉਹ ਕੋਰਟ ਵਿੱਚ ਜਾ ਕੇ ਰਿਕਾਰਡ ਕਰੂਗੇ ਤਾਂ ਮਜੂਰ ਦਾ ਕਿ ਤਾਮੇ ਦਾ ਵੀ ਤਾ ਉਹਦਾ ਤਾਂ ਜਿਹੜਾ ਇਹ ਇਨਸਪੈਕਟਰੀ ਦਾ ਆਜੂ ਵੱਧਾ ਹੋਵੇਗਾ ਅਸੀਂ ਕਿਸੇ ਦਾ ਅਸੀਂ ਕਿਸੇ ਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ 'ਚ ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਕੋਰਟ ਵੀ ਜਾ ਸਕਦਾ ਕੋਈ ਅਸੀਂ ਕਹਿੰਦੇ ਵੀ ਉਹ ਉਹਨੂੰ ਕੋਰਟਾਂ ਦਾ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨੇ ਪਜੇ ਨਹੀਂ ਸਾਡੇ ਉੱਥੇ ਦਾ ਨਿਪਟਰਣਾ ਨਹੀਂ ਸਿਸਟਮ ਕਿਵੇਂ ਨਹੀਂ ਨਹੀਂ ਨਿਪਟਦਾ ਇਹ ਤਾਂ ਹੁਣ ਤੁਸੀਂ ਇਹਦਾ ਤੁਸੀਂ ਜਿਹੜਾ ਹਾਈਪੋਥੈਟিক্যাল ਗੱਲ ਕਰ ਰਹੇ ਹੋ ਨਾ ਸਰ ਐਸ.ਡੀ.ਏ ਕੋਲ ਕੋਈ ਜਾ ਕੇ ਦੇਖੋ ਜੀ ਏ.ਡੀ.ਸੀ ਕੋਲ ਜਾ ਕੇ ਦੇਖੋ ਜੀ ਕਿੰਨੇ ਕਿੰਨੇ ਰੱਗਾ ਇਹ ਭਾਵੇਂ ਮਜ਼ਦੂਰ ਨੂੰ ਇਨਸਾਮ ਮਿਲ ਜਾਇਆ ਤਾਂ ਕੋਰਟ ਜਾ ਕੇ ਮਿਲਦਾ ਕੁਝ ਇਹਦਾ ਮਿਲ ਨਹੀਂ ਨਹੀਂ ਪ੍ਰੋਬਲਮ ਇਹ ਹੈ ਨਾ ਮਜਦੂਰ ਜਦ ਕੋਟ ਚਾਉਂਦਾ ਉਹਦੀ ਧਿਆੜੀ ਹੱਟਾ ਮਰਦੀ ਹੈ ਨਾ ਅਸੀਂ ਚਾਹੁੰਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਟਾਂ ਦੇ ਚੱਕਰ ਮਾਰੇ ਸਾਰਾ ਦੇਖੋ ਇਹ ਜਿਹੜਾ ਕਾਨੂੰਨ ਆਪਣੀ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਵਿਧਾਨ ਸਭਾ ਵਿਲੇ ਜਦੋਂ ਪੂਰਾ ਕੱਲਾ ਕੱਲਾ ਬਣ ਜਾਊਗਾ ਕੀ ਕੀ ਹੈ ਬਿਲਕੁਲ ਨਹੀਂ 1% ਵੀ ਨਹੀਂ ਹੈ ਇਹ ਇਹ ਆਪਣਾ ਬਿਆਨ ਦੇ ਰਹੇ ਹੋ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਨਹੀਂ ਨਹੀਂ ਨੇ ਇਹ ਇਹਦੇ ਇਹਦੇ ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਆਂ 8 ਘੰਟੇ ਚੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹਨਾ ਤੇਰੀ ਸਵੈਚ ਹੈ ਕੋਈ ਤੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ RC 50 ਅਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਆਂ ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਸੀ ਕੁਆਟਰਲੀ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਚੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ ਉਹਨੂੰ ਹੀ ਹੈਸ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫਿਰ ਇਹਦੇ ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਦੱਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਈ ਲੇਬਰ ਲਾਜ਼ ਖਤਮ ਕੀਤੇ ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇਨਸਪੈਕਟਰ ਕਰਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਨਾਂ ਦੀ ਜੇਬਾਂ 'ਚ ਆਤਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਹੈ ਤਾ ਜੋ ਅਸੀਂ ਇਹਦੇ 'ਚ 20 ਪਰਸੈਂਟਸ ਤੱਕ ਜਿਹੜੇ ਅਦਾਰੇ 'ਚ 20 ਬੰਦੇ ਕੰਮ ਕਰਦੇ ਨੇ ਕੰਮੇ-ਕੰਮ ਕਰਦੇ ਨੇ ਜਿਹਦੇ ਵਿੱਚ ਐ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸੇਲ ਡੀਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੋਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ 'ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨਿਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘੱਟ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਣ ਹੋ ਰਿਹਾ ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਨਜਾਤ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ ਤਾਂ 3 ਮੰਥ 3 ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਉਹਦੇ ਤੇ ਅਸੀਂ ਇੱਕ ਬਾਹਰ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲਾਂਸ ਨੂੰ ਉਹਦੇ ਨੂੰ ਵਾਇਲੇਟ ਕੀਤਾ ਤਾਂ ਉਸ ਤੋਂ ਬਾਅਦ ਚ 3 ਮਹੀਨੇ ਨਹੀਂ ਉਹ ਜਾਊਗਾ 3 ਮਹੀਨੇ ਲਈ ਉਹਨੂੰ ਟਾਈਮ ਦਿੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ ਥੈਟ ਜੇ ਉਹ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ ਪ੍ਰਸ਼ਾਨ ਨਹੀਂ ਕੀਤਾ ਜਾਊਗਾ ਆ ਸਰ ਆਪਾਂ 25 ਰੁਪਏ ਤੂੰ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 21 ਦੇ 26 ਸੀਗਾ ਹੁਣ 1000 ਤੋਂ 30000 ਕਰ ਦਿੰਦਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੀ ਤਾਂ ਤੇ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30000 ਜਿਆ ਕਰਤਾ ਹੁਣ ਤੁਸੀਂ ਦੱਸੋ ਇਹ ਲੇਬਰ ਦਾ શોਸ਼ਣ ਹੋ ਰਿਹਾ ਹੈ ਕਿ ਜੁਰਮਾਨਾ ਉਹਨੂੰ ਵੀ ਨਾ ਦਿੱਤਾ ਸੀ ਕਿ ਭਾਈ ਆਪਣੇ ਹਿਸਾਬ ਨਾਲ ਚੱਲ ਰਿਕਾਰਡ ਰੱਖ ਪ੍ਰੋਪਰ ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇੰਟੈਕ ਰਾਵਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ক্লোਜ਼ ਨਹੀਂ ਵਿਦਾਂ ਸਮਝ ਲਿਆ ਕਿ ਅੰਗੂ ਤੱਕ ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਂਗੇ ਜਿਹਦੇ ਵਿੱਚ ਸਿਵਲ ਤੇ ਵੀ ਲੋਕ ਆਉਂਦੇ ਰਹਿੰਦੇ ਆ ਜਿਹੜੇ ਲੇਬਰ ਜੁਨੀਅਰ ਨਾਲ ਨਾਲ ਜਾਂ ਲੇਬਰ ਦੇ ਜਿਹੜੀ ਸੰਸਥਾਵਾਂ ਨੇ ਉਹਨਾਂ ਨੂੰ ਸਬੰਧਤ ਸੀ ਸਰ ਜਿਹੜੇ ਇਨਸਪੈਕਟਰ ਦਾ ਕੋ ਨਿਯਮ ਸਰ ਯੂਟਿਊਬਰ ਲਗਾਤਾਰ ਗ੍ਰਿਫਤਾਰ ਕੀਤੇ ਜਾ ਰਹੇ ਹਨ ਇੱਕ ਹੋਰ ਯੂਟਿਊਬਰ ਕੀ ਆਨੇ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਇਸ ਦੇ ਖਿਲਾਫ ਕੋਈ ਦੇਖੋ ਇਹ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਗਵਾਂਡੀ ਮੁਲਕਾਂ ਨਾਲ ਹੈਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ ਹੈਨਾ ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਨੋਤਰਾ ਕੀ ਨਾਂ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋਇਆ ਹੈ ਨਾ ਹਾਂ ਰੁਪੜ ਦਾ ਕੋਪਿੰਡਰ ਉਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਕੂਸੇ ਦਾ ਲਾਲਚ ਆ ਜਾਂ ਕੋਈ ਹੋਰ ਉਹਨਾਂ ਦੇ ਕੇਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਦਾੀਆਂ ਚ ਉਹ ਜਿਹੜਾ ਸ਼ਾਮਲ ਕਰ ਲੈਂਦੇ ਆ ਪਰ ਇਹ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਦਾ

ਹੈਨਾ ਪਹਿਲੀ ਵਾਰ ਹੋ ਰਿਹਾ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋਣੇ ਸਾਡੇ ਨਮਾਇੰਦੇ ਜਿੱਤ ਗਏ ਜਿੱਤ ਗਏ ਹੈਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿਤੇ ਸਮਝੌਤਾ ਪਿਆ ਕਿੰਨੀ ਕਿ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ ਹੈਨਾ ਇਥੋਂ ਪਾਕਿਸਤਾਨ ਦੀ ਕੀ ਬਾਤ ਹੈ ਜੀ ਦੱਸੋ ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇੰਪੋਰਟੈਂਟ ਜੇ ਹੈ ਕਿਉਂ ਗਰੇ ਤੇ ਹਨਾ ਮਤਲਬ ਇਹ ਮੈਂ ਮੈਂ ਤਾਂ ਨਹੀਂ ਕਿਹਾ ਇਹ ਵੀ ਫਿਰ ਪਾਕ ਪਾਕਿਸਤਾਨੀ ਪਾਸ ਹੈ ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਤਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨਿਕਲਦੇ ਸਿਰਫ ਟੈਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋ ਤੋਂ ਬਾਅਦ ਕਰਾਂਗੇ ਅਟੈਕ ਫਿਰ ਉਹਨਾਂ ਨੇ ਰੱਖਿਓਣੇ ਉੱਥੇ ਜੀ ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਹੱਥ ਬਾਦੀ ਨੂੰ ਨਾਲੇ ਵੀ ਉਹਨਾਂ ਨੇ ਰੱਖਿਓਣੇ ਉਹਨੂੰ ਜਦੋਂ ਪਤਾ ਲੱਗਿਆ ਉਹਨਾਂ ਨੇ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਹੀ ਢਾਈਆਂ ਕਲੀਆਂ ਠੀਕ ਹੈ ਨਾ ਇਹ ਇਹ ਕੁਝ ਇਹ ਇਹ ਮੈਂ ਬਿਆਨ ਮਹਨਤ ਦਾ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵਾਨ ਤੁਹਾਨੂੰ ਦੇਖ ਲੱਗ ਪਈ ਜਾਣੇ ਇਹਨਾਂ ਬਾਰੇ ਸਰ ਇਹ ਤੁਸੀਂ ਮੰਗ ਕੀਤੀ ਸੀ ਨੀ ਨੀਤੀ ਜੋਗ ਦੇ ਵਿੱਚ ਮੈਂ ਦਿੱਤਾ ਹੈ ਠੀਕ ਹੈ ਓਕੇ ਜੀ ਭਾਈ ਸਾਸੀ ਗੱਲ